ਚਵਾਈ ਦੀ ਪੂਰੀ ਠੋਸ ਆ ਨਾ, ਪਿਛਲਿਆਂ 'ਚ ਵੀ ਮਾਰ ਬਾ, ਥੱਲੇ ਨਾ ਖਰਾਬ ਕਰ ਜਾਵੇ ਫਿਰ ਤੈਨੂੰ ਪਤਾ ਆਪਣੇ ਭਰਾ ਕਮੈਂਟ ਕਰਦੇ ਵੀ ਥੱਲੇ ਧਾਰਾ ਨਾ ਮਾਰਿਆ ਕਰੋ।
ਕੋਈ ਭੂਰ ਨਹੀਂ ਸ਼ਰ ਲਾਣੀ ਯਾਰ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਕੁੱਸਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਰਹਿ ਜਾਣਾ ਸੱਜਣੋ ਮੋਗਾ। ਤਿੰਨ ਗਾਵਾਂ ਦਿਖਾਵਾਂਗੇ, ਦੋ ਦਿਖਾਵਾਂਗੇ ਗੱਬਣਾ ਤੇ ਇੱਕ ਦਿਖਾਵਾਂਗੇ ਤਾਜੀ ਸੂਈ ਤੇ ਨਾਲ ਵੀ ਗਰੀ ਲਿਆ ਇਧਰਲੇ ਬੰਨੇ ਕੈਮਰਾ, ਇਹਦੇ ਨਾਲ ਵੀ ਬੱਛੀ ਆ ਗਈ। ਆ ਬੱਛੀ ਆ ਗਈ ਨਾਲ, ਐ ਮੰਨ ਲਓ ਵੀ ਆਪਦੀ ਮਾਂ ਦੀ ਬਿਲਕੁਲ ਕਾਪੀ ਆ ਗਈ। ਗਰਮੀ ਸਰਦੀ ਚੱਲਣ ਵਾਲੀ ਵਹਿੜ ਆ। ਤੇ ਬਾਕੀ ਜਿਹੜਾ ਇਹਦਾ ਰਿਕਾਰਡ ਆ, ਦੁੱਧ ਦਾ ਰਿਕਾਰਡ ਵੀ ਚੰਗਾ ਚੰਗਾ ਲੇਵਾ ਰੱਖਦੀ ਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਦੀ ਗੱਲ ਵੀ ਬਾਈ ਨਾਲ ਕੋਸ਼ਿਸ਼ ਕਰਾਂਗੇ ਵੀ ਸਾਰੀਆਂ ਗਾਵਾਂ ਦਾ ਵੀਡੀਓ 'ਚ ਹੀ ਕਰਾ ਦਈਏ। ਆ ਜਾ ਹੋਰ ਕਿਵੇਂ ਆ?
ਹਾਂ ਠੀਕ ਆ ਬਾਈ।
ਚੜ੍ਹਦੀ ਕਲਾ?
ਹਾਂ ਹਾਂ ਸੈੱਟ ਆ, ਪੂਰਾ ਵਧੀਆ ਬਾਈ।
ਕਿਵੇਂ ਚੱਲਦਾ ਕੰਮ? ਉਦਣ ਵਾਲੀ ਗਾਂ ਦਾ ਕੀ ਬਣਿਆ ਫਿਰ?
ਉਹਦਾ ਬਾਈ ਯਾਰ ਅੱਧੇ ਘੰਟੇ ਦੀ ਹੋ ਗਈ ਨਾਲ ਦੀ ਨਾਲ।
ਨਾਲ ਦੀ ਨਾਲ ਇਹ ਤੋਂ ਕਰ ਲਈਏ ਸ਼ੁਰੂ।
ਇਹ ਤੋਂ ਹੀ ਕਰ ਲਾ ਬਾਈ।
ਆ ਮਾਰ ਗਿਆ ਇੱਕ ਨੰਬਰ ਦੇ ਕੈਮਰਾ, ਇੱਥੋਂ ਕਰ ਸ਼ੁਰੂਆਤ। ਧੋਰ ਬਾਈ ਖੋਲ ਕੇ, ਸੂਆ ਕਿਹੜਾ ਆਮਨੇ ਦਾ?
ਸੂਆ ਤੀਜਾ ਬਾਈ।
ਤੀਜਾ।
ਹਾਂ,
ਉਹ ਵਪਾਰੀਆਂ ਕੋਲ ਨਾ ਦੂਜਾ ਹੁੰਦੀ ਹੈ।
ਨਾ ਯਾਰ ਬਾਈ, ਆਪਾਂ ਉਹ ਵੀ ਤੀਜਾ ਕਹਿ ਕੇ ਦਿੱਤੀ ਸੀ।
ਠੀਕ ਹੈ, ਠੀਕ ਹੈ ਗੱਲ।
ਹਾਂ,
ਆ ਸੂਆ ਅਮਨਾ ਕਹਿੰਦਾ ਹੈਗਾ ਤੀਜਾ, ਪਰ ਜਿੱਡੀ ਕੁ ਯਾਰ ਬਹਿੜਾ ਆਪਾਂ ਨਾ ਓਡਾ ਕੀ ਕਰੀ, ਇਹਨੂੰ ਲੇਵਾ ਲੱਗਿਆ। ਇੱਥੋਂ ਦਿਖਾ ਦੀ ਪਛਾਣ ਵਾਲੇ ਪੱਖ ਤੋਂ। ਸੂਆ ਜ਼ਰੂਰ ਤੀਜਾ ਆ ਗਈ, ਪਰ ਜਵਾਨੀ 'ਚ ਹੀ ਲੱਗਦੀ ਆ ਬੈੜ। ਸੂਈ ਕਦੋਂ ਆਮਨੇ?
ਸੂਈ ਰਾਤ ਆਈ।
ਰਾਤ ਦੀ ਸੂਈ ਆ। ਇੱਥੇ ਘੁਮਾ ਕੇ ਰੋਕ ਲਾ, ਥੋੜੀ ਜਿਹੀ ਕਰ ਲਾ ਗਾਂਹ ਨੂੰ, ਕਰ ਲਾ ਕਰ ਲਾ ਥੋੜੀ ਜਿਹੀ ਗਾਂਹ ਨੂੰ, ਤੇ ਇੱਥੇ ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਗਹਿਰੀ ਸਮਾਰ ਕੇ ਐਨ। ਆਰਡਰ ਕੁਆਲਿਟੀ ਵੀ ਕਰਾ ਦੇ ਚੈੱਕ ਐਨ, ਬਿਲਕੁਲ ਫਸਮ ਆਰਡਰ ਆ। ਰਾਤ ਦੀ ਸੂਈ ਆ ਬਾਈ?
ਹਾਂ ਰਾਤ ਬਾਈ ਬਾਰਾਂ ਇੱਕ ਵਜੇ ਸੂਈ ਆ।
ਠੀਕ ਆ, ਰਾਤ ਦੀ ਸੂਈ ਹੋਈ ਆ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਕੁਆਲਿਟੀ ਤੇ ਆ ਗਈ ਥੋੜੀ ਜਿਹੀ ਕ੍ਰੋਸ ਅੰਗ 'ਚ ਹਨਾ।
ਹਾਂ ਕ੍ਰੋਸ ਆ ਬਾਈ, ਗਰਮੀ 'ਚ ਚੱਲੂ।
ਆ ਬੱਚਾ ਨਾਲ ਇਹਦੇ ਆ ਗਈ ਬੱਚੀ, ਤੇ ਇਹਦਾ ਰਿਕਾਰਡ ਕੀ ਆ ਆਪਣੇ ਦੁੱਧ ਦਾ?
ਬੱਚੀ ਇਹਦਾ ਦੂਜੇ ਸੂਏ ਅਠਾਈ ਉਨੱਤੀ ਲੀਟਰ ਦੁੱਧ ਦਿੱਤਾ ਬਾਈ।
ਲੈ ਚੱਲ ਬਾਈ, ਕੱਢਿਆ ਹੋਇਆ ਬੋਲਾ ਕੁਛ?
ਹਾਂ, ਬੋਲਾ ਦਸ ਲੀਟਰ ਕੱਢਿਆ ਬਾਈ ਤੜਕੇ।
ਠੀਕ ਹੈ ਗੱਲ। ਦਸ ਕੁ ਕਿਲੋ ਬੋਲਾ ਬਾਈ ਕਹਿੰਦਾ ਇਹਦਾ ਕੱਢਿਆ ਹੋਇਆ। ਬਾਕੀ ਲੇਵਾ ਵੀ ਦੱਸਦਾ ਤੇ ਬਾਕੀ ਬੱਚੀ ਆ ਜਿਹੜੀ, ਬੱਚੀ ਦੁੱਧ ਚੰਗਾ ਪਾ ਦੂ। ਤੇ ਪਲੱਸ ਪੁਆਇੰਟ ਆ ਜਿਹੜਾ ਨਾਲ ਇਹਦੇ ਸੱਜਣੋਂ, ਨਾਲ ਵੀ ਇਹਦੇ ਬੱਚੀ ਆ ਗਈ। ਇੱਕ ਨਾਲ ਇੱਕ ਉਹੀ ਗੱਲ ਆ, ਬਰੀਡਿੰਗ ਵਾਲਾ ਸਿਸਟਮ ਹੀ ਆ ਵੀ ਤੁਹਾਡੇ ਇੱਕ ਨਾਲ ਇੱਕ ਤੋਹਫਾ ਫ੍ਰੀ ਆ ਜਾਊਗਾ। ਬੱਚੀ ਵੀ ਬਿਲਕੁਲ ਇਹਦੇ ਨਾਲ ਦੀ ਆ ਤੇ ਬੈੜ ਯਾਰ ਆਪ ਵੀ ਲੇਵਾ ਵੀ ਚੰਗਾ ਰੱਖਦੀ ਆ, ਲੈਗ ਸਪੋਰਟ ਵੀ ਮਜ਼ਬੂਤ ਹੈ।
ਲੈ ਅਗਲਾ ਕਹਿ ਦੂਗਾ ਲੈ ਚੋਈ ਕਰਕੇ ਹੀ ਆ, ਆਏਂ ਅਸੀਂ ਫਸੀ ਖੜੀ ਪਈ ਆ।
ਠੀਕ ਹੈ ਗੱਲ। ਆ ਬੈਠਣ ਵਾਲਾ ਔਖਾ ਹੋਊ ਸਿਸਟਮ ਆ।
ਹੂੰ, ਚੋਣ ਚਵਾ ਦਾ ਇੱਕ ਨੰਬਰ ਆ ਬਾਈ।
ਤੇ ਚੋਣ ਚ ਪਾਉਣ ਦੀ ਕਿਵੇਂ ਆਪਣੇ?
ਲੈ ਆਈ ਲੈ ਮਾਰਦਾ ਬਾਈ, ਆਈ ਕਰਾ।
ਧਾਰਾਂ ਮਾਰ ਦੇਗਾ ਜੀ? ਠੀਕ ਹੈ ਗੱਲ। ਆ ਧਾਰਾਂ ਕਰਾ ਦੇ ਗੈਰੀ ਚੈੱਕ। ਆ ਚਵਾਈ ਦੀ ਪੂਰੀ ਠੋਸ ਆ ਨਾ, ਪਿਛਲਿਆਂ ਚ ਵੀ ਮਾਰ ਬਾ, ਥੱਲੇ ਨਾ ਖਰਾਬ ਕਰ ਜਾਵੇ ਫਿਰ ਤੈਨੂੰ ਪਤਾ ਆਪਣੇ ਭਰਾ ਕਮੈਂਟ ਕਰਦੇ ਵੀ ਥੱਲੇ ਧਾਰਾ ਨਾ ਮਾਰਿਆ ਕਰੋ।
ਕੋਈ ਭੂਰ ਨਹੀਂ ਸ਼ਰ ਲਾਣੀ ਯਾਰ। ਥਣਾ ਦੀ ਗਾਰੰਟੀ ਹੋਊ, ਕੋਈ ਸਿੱਧਾ ਹੀ ਵੀ ਮੰਗਾ ਲੇ।
ਠੀਕ ਹੈ ਗੱਲ।
ਹਾਂ, ਨਿਆਣਾ ਲਾਉਣਾ ਲਾਓ,
ਤੇ ਗਰਮੀ ਗੁਰਮੀ ਦੇ ਹਿਸਾਬ ਨਾਲ ਵੀ ਪਿਛਲੇ ਸੂਏ ਜਿੰਨਾ ਕੁ ਦੁੱਧ ਪਾ ਦੂਗੀ?
ਉਹਦਾ ਗਾਰੰਟੀ ਆ ਬਾਈ, ਉਹਨਾਂ ਦਾ ਆਰਾਮ ਨਾਲ ਪਾਊ।
ਆ ਸਤਾਈ
ਜੇ ਹਿਸਾਬ ਨਾਲ ਬੋਲੇ ਦੀ ਸਟਾਰਟਿੰਗ ਕਰੀ ਆ ਨਾ,
ਆ ਸਤਾਈ ਅਠਾਈ ਕਿਲੋ ਬਾਈ ਕਹਿੰਦਾ ਪਾਉਣਾ ਚਾਹੀਦਾ। ਬੋਲਾ ਕਿੰਨਾ ਕੁ ਕੱਢ ਸਕਦੀ ਆਈਡੀਆ ਜਾਂ?
ਹੁਣ ਜੇ ਹੱਥ ਨੇ ਬੰਦਾ ਆਪਣੇ ਸਾਈ ਵੀ ਕਰ ਲੂ, ਦਸ ਲੀਟਰ ਤਾਂ ਹੱਥ ਨੇ ਵੀ ਕੱਢ ਲੂ।
ਠੀਕ ਆ ਗੱਲ।
ਹਾਂ, ਵੀਹ ਕਿਲੋ ਬੋਲੇ ਤੋਂ ਸਟਾਰਟਿੰਗ ਆ।
ਤਸੱਲੀਆਂ ਕਰਾ ਦਾਂਗੇ ਆਮਣਾ ਕਹਿੰਦਾ ਹਰੇਕ ਪੱਖ ਤੋਂ। ਆਰਡਰ ਗਾਂ ਵਾਲੇ ਪੰਨਿਓ ਵੀ ਫੁੱਲ ਮਜ਼ਬੂਤ ਆ ਤੇ ਪਛਾਣ ਵਾਲੇ ਪੱਖ ਤੋਂ ਵੀ, ਕਿਉਂਕਿ ਇਹ ਰੈਲੀ ਕਰੀ ਹੋਈ ਆ ਕੁਛ ਥੋੜਾ ਜਿਹਾ ਪੋਲਾ ਤਾਂ ਲੱਗਦਾ ਹਨਾ।
ਹਾਂ, ਜੇ ਆਪਾਂ ਉਵੇਂ ਛੱਡ ਕੇ ਬਣਾਉਣੀ ਹੁੰਦੀ ਜਮਾ ਹੀ ਨਾ ਚਾਹੁੰਦੇ ਫਿਰ ਤਾਂ ਐ ਹੋਣਾ ਸੀ।
ਠੀਕ ਹੈ ਗੱਲ। ਤੇ ਆਮਣੇ ਪੈਸੇ ਇਹਨਾਂ ਦੇ ਫਿਰ
ਪੈਸੇ ਜੇ ਤਾਂ ਹੁੰਦੀ ਬਈ ਸਿਆਲਾਂ 'ਚ ਫਿਰ ਤਾਂ ਆਪਾਂ ਦਿੰਦੇ ਗਾਂ ਇੱਕ ਪੰਜ ਦੀ, ਹੁਣ ਗਰਮੀ ਦੇ ਹਿਸਾਬ ਨਾਲ ਪਚਾਸੀ ਹਜ਼ਾਰ ਦੀ ਗਾਂ ਦੇ ਦਾਂਗੇ ਦੇ ਦਾਂਗੇ ਬਸ।
ਅੱਜ ਪਚਾਸੀ ਦੀ ਦੇ ਦਾਂਗੇ। ਲੈ ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਇਹ ਬੱਚੀ ਦੇ ਦਾਂਗੇ ਤੇ ਨਾਲ ਵੀ ਬੱਚੀ ਆ ਗਈ। ਸੂਆ ਕਹਿਣ ਨੂੰ ਉਹੀ ਗੱਲ ਆ ਬਾਈ, ਦੂਜਾ ਵੀ ਕਹਿ ਸਕਦਾ ਸੀ ਯਾਰ, ਖਪਦੀ ਵੀ ਆ ਦੂਜੇ 'ਚ।
ਹਾਂ, ਦੂਜੇ 'ਚ ਪਲੀ ਪੁਲੀ ਆ ਜਾਨ ਸਹੀ ਆ,
ਆ ਗੱਲ ਬਾਈ ਕਹਿੰਦਾ ਜੈਨੂਅਨ ਹੀ ਦੱਸਣੀ ਆ ਜਿੰਨੀ ਵੀ ਦੱਸਣੀ ਆ। ਸੂਆ ਓਰੀਜਨਲ ਤੀਜਾ ਕ੍ਰੋਸ ਅੰਗ ਚ ਆ ਗਈ, ਕਿਉਂਕਿ ਤਾਜੀ ਸੂਈ ਆ, ਜੋ ਦੋ ਚਾਰ ਦਿਨਾਂ ਨੂੰ ਕੱਖ ਪੱਠਾ ਚੱਕ ਲਿਆ ਤਕਰੀਬਨ ਉਹੀ ਦੂਜੇ ਸੂਏ ਦੀ ਝਲਕੇ ਮਾਰੂਗੀ ਇਹਦੇ।
ਦੂਜੇ ਸੂਏ ਮਾਰੂ ਬਈ। ਆਪਣੇ ਵੀ ਇੱਥੇ ਖੜ ਗਈ ਪੰਜ ਚਾਰ ਦਿਨ, ਜੇ ਦਸ ਦਿਨ ਖੜ ਗਈ ਆਪਾਂ ਦੁੱਧ ਵੀ ਉਹਨਾਂ ਚੋਂ ਆ ਕੇ ਦੇ ਦਾਂਗੇ।
ਠੀਕ ਆ ਗੱਲ।
ਹਾਂ,
ਅੱਜ ਬਾਈ ਕਹਿੰਦਾ ਦੇਵਾਂਗੇ ਪਚਾਸੀ ਦੀ। ਤੇ ਹੁਣ ਗਹਿਰੀ ਮਾਰਦੇ ਕੈਮਰਾ ਦੋ ਨੰਬਰ ਵਾਲੀ ਬੈਠ ਤੇ ਤੋਰ ਖੋਲ ਕੇ ਆਮਨੇ। ਇਹਦਾ ਸੂਆ ਕਿਹੜਾ?
ਇਹਦਾ ਵੀ ਤੀਜਾ ਹੀ ਆ ਬਾਈ।
ਸੂਆ ਤੀਜਾ, ਤਕਰੀਬਨ ਬਹਿੜੇ ਵੀ ਦੁੱਧ ਵਾਲੀ ਆ ਹਨਾ।
ਹਾਂਜੀ, ਇਹਦਾ ਪਾਇਆ ਵਾ ਚੌਵੀ ਪੱਚੀ ਕਿਲੋ ਦੁੱਧ।
ਇਹ ਕਿਹ ਇੱਕ ਦਿਨ ਕੱਢਦੀ ਆ ਬਾਈ?
ਇਹਦਾ ਹਜੇ ਕੱਢਦੀ ਆ ਪੰਜ ਛੇ ਦਿਨ ਜੀ।
ਠੀਕ ਆ, ਹਫ਼ਤੇ ਦੇ ਗੇੜ ਕੱਢ ਦੂ, ਹਜੇ ਪਲਾਈ ਖਾਸੀ ਪਈ ਆ ਹਨਾ।
ਹਾਂ, ਕੱਢ ਦੂ। ਹਾਂ
ਰਿਕਾਰਡ ਬਾਈ ਕਹਿੰਦਾ ਇਹਦਾ ਵੀ ਚੌਵੀ ਪੱਚੀ ਕਿਲੋ ਦੇ ਏੜ ਗੇੜੀ ਆ ਗਿਆ। ਸੂਆ ਆ ਗਈ ਤੀਜਾ, ਥਣ ਦਾ ਸਾਈਜ਼ ਇਹਦਾ ਵੀ ਸੋਹਣਾ, ਕੱਲਾ ਕੱਲਾ ਥਣ ਲੱਗਿਆ ਪੂਰੇ ਗੈਪ ਤੇ, ਜਿਵੇਂ ਆਪਾਂ ਕਹਿ ਲੈਣੇ ਮੱਝਾਂ ਨਾਲ ਦਾ ਥਣ ਲੱਗਿਆ ਬਿਲਕੁਲ।
ਹਾਂ, ਇਹ ਵੀ ਕੋਈ ਐ ਨਿਆਣਾ ਲਾਉਣਾ ਲਾਓ, ਚਾਹੇ ਐਂ ਬਹਿ ਜਾਓ ਲੈ ਥੱਲੇ।
ਠੀਕ ਹੈ ਗੱਲ।
ਹਾਂ, ਇਹ ਤਿੰਨੇ ਹੀ ਬਈ ਥਣਾਂ ਦੀਆਂ ਗਾਰੰਟੀ ਹੋਊ, ਤਿੰਨਾਂ ਦੀ ਵੀ ਕੋਈ ਭਾਰ ਵੀ ਪੈ ਜੇ ਉਹਦੀ ਵੀ ਗਾਰੰਟੀ ਹੋਊ।
ਇਹ ਆਪਾਂ ਥਣਾਂ ਦੀ ਓਟ ਤੇ ਭੇਜ ਦਾਂਗੇ ਗੱਭਣਾ। ਠੀਕ ਹੈ ਗੱਲ। ਭਾਰ ਬੋਝ ਦੀ ਗਾਰੰਟੀ ਆ ਤੇ ਥਣਾਂ ਦੀ ਵੀ ਓਟ ਆ ਬਾਈ ਕਹਿੰਦਾ ਲੈ ਚੱਲ ਬਈ ਐਨੂੰ। ਇੱਥੋਂ ਦਿਖਾ ਦੀ ਗਰੀ, ਕਿਉਂਕਿ ਪਛਾਣ ਵਾਲੇ ਪੱਖ ਤੋਂ ਹਜੇ ਬਣਨਾ ਬੈਠਨੇ ਦਿਨ ਪਏ ਆ ਇਹਦੇ, ਤਕਰੀਬਨ ਪੰਜ ਸੱਤ ਦਿਨ ਕੱਢ ਦੂਗੀ। ਤੇ ਬਾਕੀ ਅਗਲੇ ਬੰਨੇ ਆਰਡਰ ਸੋਹਣਾ ਬਣਾਉਂਦੀ ਆਉਂਦੀ ਆ। ਤੇ ਆ ਗਈ ਇਹ ਗੱਬਣ। ਸੀਮਨ ਦਾ ਤਾਂ ਨਹੀਂ ਪਤਾ ਆਮਨੇ ਕਿਹੜਾ ਲੱਗਿਆ ਆ?
ਨਾ ਨਾ ਬਈ ਯਾਰ।
ਸੀਮਨ ਦੀ ਨਹੀਂ ਬਾਈ ਕਹਿੰਦਾ ਕੋਈ ਡਿਟੇਲ ਨੂੰ ਲੱਗਿਆ, ਐਚ ਐਫ ਦਾ ਹੀ ਹੋਊਗਾ ਇਹ।
ਹਾਂ, ਐਚ ਐਫ ਦਾ ਹੀ ਲੱਗਾ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਭਾਈ ਬਾਹਠ ਹਜ਼ਾਰ ਆ, ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਲੈ ਮੁੱਲ ਜੀ ਮੋੜ ਦੂੰ, ਲੈ ਐਂ ਬਹਿ ਜਾ ਚਾਹੇ ਇਹਦੇ ਥੱਲੇ ਵੀ।
ਦੁੱਧ ਚੰਗਾ ਪਾ ਦੂ ਹਨਾ, ਦੁੱਧ ਨਾਲ ਮੋੜ ਦੂਗੀ ਸੂਏ ਜੀ ਮੁੱਲ। ਸੁਭਾਅ ਵੀ ਇਹ ਵੀ ਫੁੱਲ ਠੰਡੀ ਆ ਗਈ। ਇਹ ਬਾਈ ਕਹਿੰਦਾ ਦੇ ਦਾਂਗੇ ਸੱਠ ਦੀ। ਕਿਸੇ ਸੱਜਣ ਨੇ ਦੋ ਜਾਂ ਤਿੰਨੇ ਲੈਣੀਆਂ ਹੋਈਆਂ ਤਾਂ ਉਦਾਂ ਦਾ ਸੀਨ ਹੋ ਜਾਊਗਾ। ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਤੇ ਧੋਰ ਬਾਈ ਖੋਲ ਕੇ।
ਹਾਂ, ਉਸ ਹਿਸਾਬ
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਲੈ ਜੂ ਜੀ, ਇਹ ਵੀ ਪੰਜ ਛੇ ਦਿਨ। ਇਹ ਸੂਆ ਦੂਜਾ।
ਸੂਆ ਦੂਜਾ ਮੇਰਾ ਖਿਆਲ ਆ ਇਹ ਵੀ ਲੈ ਜੂ ਯਾਰ ਸੱਤ ਅੱਠ ਦਿਨ ਹਨਾ, ਹਫ਼ਤੇ ਦੇ ਆਸੇ ਪਾਸੇ।
ਹਾਂ, ਇੰਨੇ ਹੀ ਲੈ ਜੂ, ਇਹ ਬਣ ਕੇ ਸੂਪ।
ਇਹਦਾ ਰਿਕਾਰਡ ਕੀ ਆ ਬਾਈ?
ਇਹਨੇ ਦਿੱਤਾ ਸਤਾਰਾਂ ਅਠਾਰਾਂ ਕਿਲੋ ਦੁੱਧ ਜੀ।
ਉਹ ਭਲਾਈਆਂ ਲੱਗੀ ਕਰਨ ਗਾਂ ਵਾਲੇ ਥਣਾਂ ਤੇ ਨਾ, ਭਲਬਾਦੀ ਜੀ ਲੱਗੀ ਪਾਉਣ, ਤਕਰੀਬਨ ਹਫ਼ਤੇ ਦੇ ਏੜ ਗੇੜ ਕੱਢ ਦੂ।
ਹਾਂ, ਹੁਣ ਭਲਾ ਪਾਊਗੀ।
ਇਹਦਾ ਸੂਆ ਆ ਗਿਆ ਦੂਜਾ ਤੇ ਨੰਬਰ ਆ ਗਿਆ ਇਹਦਾ ਤੀਜਾ ਬੈੜਾਂ ਚੋਂ, ਤਿੰਨ ਨੰਬਰ ਤੇ ਆ ਗਈ। ਤੇ ਦੁੱਧ ਬਾਈ ਕਹਿੰਦਾ ਇਹਨੇ ਕੱਢਿਆ ਸਤਾਰਾਂ ਕੁ ਕਿਲੋ ਪਹਿਲਣ ਨੇ। ਤਕਰੀਬਨ ਗਰਮੀ ਦੇ ਹਿਸਾਬ ਨਾਲ ਤੁਸੀਂ ਸਤਾਰਾਂ ਅਠਾਰਾਂ ਦੇ ਏੜ ਗੇੜੀ ਮੰਨ ਕੇ ਲੈ ਜਾਓ ਚਾਹੇ, ਕਿਉਂਕਿ ਜਦੋਂ ਸਰਦੀ ਹੁੰਦੀ ਆ, ਸਰਦੀ 'ਚ ਗਾਵਾਂ ਦੁੱਧ ਗਰਮੀ ਨਾਲੋਂ ਦੋ ਤੋਂ ਚਾਰ ਕਿਲੋ ਵਧਾ ਦਿੰਦੀਆਂ ਨੇ ਜਿਹੜੀਆਂ ਚੰਗੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ ਨੇ। ਇਹਦਾ ਆਪਣੇ ਕੀ ਰੇਟ ਰਹੂ ਫਿਰ?
ਇਹਦਾ ਮੁੱਲ ਕਰਾਉਣ ਦਾ ਜਿੰਨਾ ਮਰਜ਼ੀ ਕਰਾ ਲਗੇ ਜੀ, ਇਹ ਛਪੰਜਾ ਹਜ਼ਾਰ ਦੀ ਗਾਂ ਦੇ ਦਾਂਗੇ।
ਹਾਂਜੀ, ਕਿੰਨੇ ਦੀ?
ਲੈ ਛਪੰਜਾ ਦੀ।
ਜੇ ਕਿਸੇ ਨੇ ਜੋੜੀ ਲੈਣੀ ਹੋਈ ਆ ਉਹਨੇ ਸੱਠ ਤੇ ਛਪੰਜਾ ਵਾਲੀ,
ਆਹਾ
ਇੱਕ ਲੱਖ ਤੇ ਸੋਲਾਂ ਹਜ਼ਾਰ ਬਣ ਗਿਆ। ਕਿੰਨੀ ਮਾਫੀ ਹੋਈ ਉਹ 'ਚ ਫਿਰ?
ਬਾ ਇੱਕ ਦਸ ਦੀ ਦਵਾਂਗੇ ਖਿੱਚ ਗਏ ਜੀ। ਜੇ ਕੱਲੀ ਕੱਲੀ ਲੈਣੀ ਉਵੇਂ ਹੋਊਗਾ ਤੇ ਜੋੜੀ ਇੱਕ ਦਸ ਦੀ।
ਜੋੜੀ ਲੈਣੀ ਆ ਤਾਂ ਛੇ ਹਜ਼ਾਰ ਬਾਈ ਕਹਿੰਦਾ ਛੱਡ ਦਾਂਗੇ, ਇੱਕ ਲੱਖ ਤੇ ਦਸ ਦੀਆਂ ਦੋਨੇ ਗਾਵਾਂ ਦੇ ਦਾਂਗੇ।
ਹਾਂ
ਮੋਟਾ ਜਿਹਾ ਹਿਸਾਬ ਮੰਨ ਲਿਓ ਵੀ ਇਹਨਾਂ ਦਾ ਅਠੱਤੀ ਤੋਂ ਚਾਲੀ ਕਿਲੋ ਦੁੱਧ ਮੰਨ ਲਿਓ ਜੋੜੀ ਦਾ, ਕਿਉਂਕਿ ਇੱਕ ਹਾਂ ਇੱਕ ਵੱਛੀ ਦੇ ਨਵੇਂ ਹਾਣ 'ਚ ਆ ਗਈ ਦੂਜਾ ਸੂਆ, ਤੇ ਇੱਕ ਤੀਜਾ ਸੂਆ ਆ ਗਈ, ਤੇ ਆ ਇੱਧਰਲੀ ਵੀ ਤੀਜਾ ਸੂਆ ਗਈ, ਪਰ ਜਿਵੇਂ ਇਹ ਕ੍ਰੋਸ ਅੰਗ ਚ ਆ ਗਈ ਨੇ, ਕ੍ਰੋਸ ਅੰਗ ਵਾਲੀਆਂ ਚਾਹੇ ਤੁਸੀਂ ਖੁਰਾਕ ਪਾਈ ਜਾਓ, ਪੰਜ ਪੰਜਵੇਂ ਪੰਜਵੇਂ ਸੂਏ ਤੱਕ ਵੀ ਹੁਣ ਤਾਂ ਵੀ ਬਾਡੀ ਮੇਨਟੇਨ ਰੱਖਦੀਆਂ ਨੇ।
ਹਾਂ ਇੰਨਾ ਕੁ ਦੇ ਦੇਣੀ। ਆਹ ਦੇਖੋ ਹੁਣ ਮਾਰਤੀਆਂ ਧਾਰਾ ਬਣਿਆ ਹੀ ਆ, ਉਵੇਂ ਹੀ ਰੱਖੂ ਬਈ।
ਆ ਨੰਬਰ ਬੋਲ ਦਿਓ ਜੀ।
ਪਝੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ।
ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ ਬਾਈ ਦਾ ਨੰਬਰ ਆ। ਪਿੰਡ ਕੁੱਸਾ, ਨੇੜੇ ਬਿਲਾਸਪੁਰ ਰਹਿ ਗਿਆ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।